ਮੇਰਾ ਬ੍ਰਦਰ ਕਈ ਵਾਰ ਮੇਰੇ ਕੋਲੋਂ ਦੀ ਲੰਘ ਜਾਂਦਾ ਸੀਗਾ ਮੈਨੂੰ ਮੂੰਹ ਫੇਰ ਕੇ। ਅੱਜ ਉਹੀ ਮੇਰੇ ਮੰਮੀ, ਮੇਰਾ ਬ੍ਰਦਰ ਮੇਰੇ ਕੋਲ, ਮੇਰੇ ਨਾਲ ਰਹਿ ਰਹੇ ਨੇ। ਪਰ ਮੈਂ ਕਿਸੇ ਟਾਈਮ ਉਹੋ ਜਿਹੇ ਪਲ ਵੀ ਹੰਢਾਏ ਨੇ ਕਿ ਉਹ ਮੈਨੂੰ ਮੂੰਹ ਫੇਰ ਕੇ ਲੰਘਦੇ ਸੀ ਵੀ ਸਾਡੀ ਭੈਣ ਘਰੋਂ ਭੱਜੀ ਹੋਈ ਆ। ਪਰ ਕੁੜੀਆਂ ਭੱਜਦੀਆਂ ਨੇ ਹੋਰ ਕੰਮ ਲਈ, ਮੈਂ ਘਰ ਛੱਡਿਆ ਸੀ ਆਪਣੇ ਹੋਰ ਮਤਲਬ ਬਿਜ਼ਨਸ ਦੇ ਲਈ। ਮੇਰੇ ਮਨ 'ਚ ਕੋਈ ਹੋਰ ਚੀਜ਼ ਨਹੀਂ ਸੀ, ਮੈਨੂੰ ਬਸ ਇਹੀ ਸੀਗਾ ਕਿ ਮੈਂ ਕੁਛ ਕਰਨਾ ਜ਼ਿੰਦਗੀ 'ਚ। ਹੁਣ ਅੱਜ ਕੱਲ੍ਹ ਕੁੜੀਆਂ ਕਿਸੇ ਹੋਰ ਚੀਜ਼ ਦੇ ਚੱਕਰ 'ਚ ਘਰ ਛੱਡਦੇ, ਪਰ ਆਪਾਂ ਨੂੰ ਵੀ ਉਸੇ ਕੈਟਾਗਰੀ 'ਚ ਫਿਰ ਮਾਂ ਪਿਓ ਸੋਚ ਲੈਂਦੇ ਵੀ ਸਾਡਾ ਬੱਚਾ ਵੀ ਇਸੇ ਲਾਈਨ 'ਚ ਜਾਊਗਾ, ਕੱਲ੍ਹ ਨੂੰ ਗਲਤ ਕਦਮ ਨਾ ਚੱਕ ਲਏ। ਘਰ ਦੇ ਦੋ ਤਿੰਨ ਵਾਰੀ ਮੈਨੂੰ ਵਾਪਸ ਲੈ ਕੇ ਗਏ ਆ। ਹੁਣ ਘਰ ਦੇ ਕਿੰਨਾ ਕੁ ਕਰ ਲੈਣ ਆਪਣੇ ਲਈ, ਬਾਰ-ਬਾਰ ਤਾਂ ਨਹੀਂ ਕਰ ਸਕਦੇ। ਐਂਡ 'ਤੇ ਘਰਦਿਆਂ ਨੇ ਸਾਥ ਛੱਡ ਦਿੱਤਾ ਵੀ ਕਰ ਹੁਣ ਤੂੰ ਜੋ ਮਰਜ਼ੀ ਕਰ, ਹੁਣ ਨਹੀਂ ਅਸੀਂ ਤੇਰੇ ਪਿੱਛੇ ਆਉਂਦੇ।
ਤੇ ਫਿਰ ਉਹ ਉਸ ਨੂੰ ਸਟਾਰਟ ਕਰਨ ਦੇ ਲਈ ਤੁਹਾਨੂੰ ਯਾਨੀ ਕਿ 15 ਸਾਲ ਲੱਗੇ, ਤੁਸੀਂ ਸਟਾਰਟ ਕੀਤਾ। ਅੱਜ ਦੇ ਹਾਲਾਤ ਕੀ ਨੇ? ਅੱਜ ਕੀ ਲੱਗਦਾ ਹੈ ਕਿ ਵਾਕਈ ਦੇ ਵਿੱਚ ਉਹ ਫੈਸਲਾ ਜਿਹੜਾ ਆ ਵੀ 15 ਸਾਲ ਪਹਿਲਾਂ ਲਿਆ ਵੀ ਉਹ ਵਾਕਈ ਵਧੀਆ ਸੀਗਾ?
ਦੇਖੋ ਜੀ, ਮਤਲਬ ਮੈਨੂੰ ਇਹ ਸੀਗਾ ਕਿ ਮੈਂ ਕਰ ਲੈਣਾ, ਪਰ ਟਾਈਮ ਲੱਗਿਆ ਮੈਨੂੰ ਇਸ ਚੀਜ਼ ਲਈ। ਹੁਣ ਦੇਖੋ, ਮੈਂ ਜ਼ਿੰਦਗੀ 'ਚ ਆਪਣੇ ਸਰੀਰ 'ਤੇ ਬਹੁਤ ਚੀਜ਼ਾਂ ਹੰਢਾਈਆਂ, ਮਤਲਬ ਜ਼ਿੰਦਗੀ ਦੇ ਵਿੱਚ ਮੈਨੂੰ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ, ਮੈਨੂੰ ਰਾਤਾਂ ਨੂੰ ਜਾਗ ਜਾਗ ਕੰਮ ਕਰਨਾ ਪਿਆ, ਹੋਰ ਵੀ ਮੈਂ ਬਹੁਤ ਕੁਛ ਹੰਢਾਇਆ ਆਪਣੇ ਆਪ 'ਤੇ। ਪਰ ਅੱਜ ਹੁਣ ਮੈਨੂੰ ਮਾਣ ਮਹਿਸੂਸ ਹੁੰਦਾ ਕਿ ਹਾਂ, ਹੁਣ ਹਾਲੇ ਵੀ ਮੈਂ ਆਪਣੇ ਆਪ ਨੂੰ ਇੱਥੋਂ ਤੱਕ ਨਹੀਂ ਸੋਚਿਆ ਕਿ ਮੈਂ ਕਰ ਲਿਆ ਬਹੁਤ ਕੁਛ। ਹਾਲੇ ਮੈਨੂੰ ਲੱਗਦਾ ਕਿ ਮੈਂ ਬਹੁਤ ਅੱਗੇ ਤੱਕ ਜਾਣਾ ਵਾ, ਮੈਂ ਬਹੁਤ ਕੁਛ ਕਰ ਲੈਣਾ ਹੁਣ ਵੀ, ਮੈਨੂੰ ਇਹ ਲੱਗਦਾ।
ਅੱਛਾ, ਪਿਛੋਕੜ ਤੁਹਾਡਾ ਜੀਰੇ ਦਾ ਸੀਗਾ?
ਹਾਂਜੀ, ਪਿਛੋਕੜ ਅਸੀਂ ਜੀਰੇ ਤੋਂ ਜੀ, ਫਿਰੋਜ਼ਪੁਰ ਦੇ ਕੋਲ ਪੈਂਦਾ ਜੀ।
ਤੇ ਫਿਰ ਉਹ ਜੀਰੇ ਤੋਂ ਜਿਵੇਂ ਕਹਿੰਦੇ ਆ ਵੀ ਕਈ ਅਜਿਹੇ ਬਿਜ਼ਨਸ ਵੀ ਚੱਲਦੇ ਪਏ ਨੇ ਜਿਹੜੇ ਸ਼ਾਇਦ ਪੰਜਾਬ ਭਰ ਦੇ ਲੋਕਾਂ ਨੂੰ ਨਹੀਂ ਪਤਾ ਹੋਣਗੇ, ਹਨਾ?
ਹਾਂਜੀ।
ਤੁਸੀਂ ਤਾਂ ਫੈਮਿਲੀ ਬੈਕਗਰਾਉਂਡ ਜਿਹੜਾ ਤੁਹਾਡਾ ਹੈਗਾ ਬਿਜ਼ਨਸ ਦਾ ਹੈਗਾ ਆ ਵੀ, ਪਰ ਤੁਸੀਂ ਚਾਹੁੰਦੇ ਸੀਗੇ ਵੀ ਹਾਂ ਵੀ ਇੱਕ ਆਪਣਾ ਬਿਜ਼ਨਸ ਤੋਰਾਂ ਕਿ ਮੇਰਾ ਨਾਮ ਹੋਵੇ ਵੀ ਹਾਂ ਵੀ ਮੈਂ ਕੁੜੀ ਨੇ ਤੋਰਿਆ ਵਾ।
ਹਾਂਜੀ। ਹਾਂਜੀ ਹਾਂਜੀ। ਪਤਾ ਕੀ ਹੁੰਦਾ ਜੀ, ਦੇਖੋ ਜੀ, ਮੈਂ ਇਸ ਚੀਜ਼ ਦੇ ਵਿੱਚ ਨਾ ਆਪਣੇ 15 ਸਾਲ ਕਿਸੇ ਰਿਸ਼ਤੇਦਾਰ 'ਚ ਨਹੀਂ ਜਾ ਕੇ ਦੇਖਿਆ, ਕਿਉਂਕਿ ਜਦੋਂ ਮੈਂ ਘਰੋਂ ਕਦਮ ਚੱਕ ਲਿਆ ਸੀ, ਘਰ ਦੇ ਸਮਝਾਉਂਦੇ ਸੀ ਵੀ, ਰਿਸ਼ਤੇਦਾਰ ਸਮਝਾਉਂਦੇ ਸੀ ਵੀ ਤੇਰੇ ਵੀਰੇ ਕੁਛ ਨਹੀਂ ਕਰ ਸਕੇ ਜਾਂ ਤੂੰ ਕੀ ਕਰ ਲੈਣਾ, ਵੀ ਅਸੀਂ ਵੱਡੇ ਵੱਡੇ ਬੰਦੇ ਨਹੀਂ ਕੁਛ ਕਰ ਪਾਉਂਦੇ, ਵੀ ਤੂੰ ਕੁੜੀ ਹੋ ਕੇ ਕੀ ਕਰ ਲਏਂਗੀ।
ਹੂੰ।
ਮੈਂ ਉਹਨਾਂ ਨੂੰ ਬਸ ਪ੍ਰੂਫ ਕਰਨਾ ਸੀ ਜੀ ਮੈਂ ਕਰ ਸਕਦੀ ਸੀ, ਮੈਂ ਕਰ ਲਿਆ। ਮੈਂ 15 ਸਾਲ ਆਪਣੇ ਕਿਸੇ ਰਿਸ਼ਤੇਦਾਰ ਕੋਲ ਜਾ ਕੇ ਨਹੀਂ ਦੇਖਿਆ, ਕਿਉਂਕਿ ਮੈਨੂੰ ਇਹੀ ਸੀ ਮੈਂ ਜਦੋਂ ਜ਼ਿੰਦਗੀ 'ਚ ਕੁਛ ਬਣ ਜਾਵਾਂ, ਮੈਂ ਉਹਨਾਂ ਸਾਹਮਣੇ ਉਦੋਂ ਹੀ ਜਾਵਾਂ। ਅੱਜ ਉਹ ਸੱਚੀ ਮਾਣ ਮਹਿਸੂਸ ਕਰਦੇ ਆ ਵੀ ਸੱਚੀ ਕਰ ਲਿਆ। ਸ਼ਾਬਾਸ਼ ਮਿਲਦੀ ਆ ਤਾਂ ਬੰਦੇ ਨੂੰ ਮਾਣ ਤਾਂ ਮਹਿਸੂਸ ਹੁੰਦਾ ਹੀ ਆ ਨਾ, ਵੀ ਜਿਹੜੇ ਕਹਿੰਦੇ ਸੀ ਨਹੀਂ ਕਰ ਪਾਣਾ, ਅੱਜ ਕਰ ਲਿਆ, ਅਤੇ ਅੱਜ ਕਹਿੰਦੇ ਆ ਵੀ ਹਾਂ ਸੱਚੀ ਤੂੰ ਕਰ ਲਿਆ।
ਹੂੰ।
ਹਾਂਜੀ।
ਪਹਿਲੇ ਵਾਰ ਜਦੋਂ ਤੁਸੀਂ ਆਰਡਰਸ ਦੇ ਲਈ ਗਏ ਤਾਂ ਉਸ ਵੇਲੇ ਕੀ ਕੀ ਫੇਸ ਕੀਤਾ ਵਾ?
ਦੇਖੋ ਜੀ, ਕਈ ਤਾਂ ਮਖੌਲ ਉਡਾਉਂਦੇ ਆ ਕਈ। ਹੁਣ ਦੇਖੋ ਜੀ, ਕਸਟਮਰ ਜਦੋਂ ਕੋਈ ਕਿਸੇ ਕੋਲ ਆਪਾਂ ਜਾਂਦੇ ਹਾਂ ਨਾ, ਉਹ ਪਹਿਲਾਂ ਤੋਂ ਹੀ ਕਿਸੇ ਕੋਲ ਚੀਜ਼ ਲੈ ਰਿਹਾ ਹੁੰਦਾ, ਤਾਂ ਆਪਣੇ ਨਾਲੋਂ ਸਿੱਧਾ ਤਾਂ ਪਹਿਲੇ ਵਾਰੀ 'ਚ ਤਾਂ ਆਪਾਂ ਨੂੰ ਕੋਈ ਵੀ ਆਰਡਰ ਨਹੀਂ ਦੇਵੇਗਾ।
ਹੂੰ।
ਫਿਰ ਆਪਾਂ ਨੂੰ ਕੋਈ ਨਾ ਕੋਈ ਚੀਜ਼ ਆਪਾਂ ਨੂੰ ਕਰਨੀ ਪੈਂਦੀ ਆ, ਰੇਟ ਘੱਟ ਰੱਖਣਾ ਪੈਂਦਾ, ਕੁਆਲਿਟੀ ਵਧੀਆ ਦੇਣੀ ਪੈਂਦੀ ਆ। ਕਈ ਵਾਰ ਆਪਾਂ ਨੂੰ ਪੱਲਿਓਂ ਪਾ ਕੇ ਵੀ ਚੀਜ਼ ਦੇਣੀ ਪੈਂਦੀ ਆ ਕਸਟਮਰ ਨੂੰ। ਆਪਾਂ ਸਟਾਰਟਿੰਗ 'ਤੇ ਨਹੀਂ ਕਮਾਉਣ ਲੱਗ ਜਾਂਦੇ, ਸਟਾਰਟਿੰਗ 'ਤੇ ਸਾਰਾ ਕੁਛ ਨਹੀਂ ਹੁੰਦਾ। ਮੈਨੂੰ ਆਪਣੀ ਮਾਰਕੀਟ 'ਚ ਪੈਰ ਜਮਾਉਣ ਲਈ ਬਹੁਤ ਕੁਛ ਕਰਨਾ ਪਿਆ। ਭਿਖਾਰੀਆਂ ਵਾਂਗੂ ਜਾ ਜਾ ਕੇ ਮੈਂ ਆਰਡਰ ਲਏ ਆ। ਇਹ ਨਹੀਂ ਗਾ ਕਿ ਆਪਾਂ ਹਾਂਜੀ ਫੋਨ ਘੁਮਾ ਦਿੱਤਾ, ਆ ਗਿਆ ਆਰਡਰ। ਹੁਣ ਤਾਂ ਚਲੋ ਆਉਂਦੇ ਆ ਫੋਨ 'ਤੇ, ਹੁਣ ਤਾਂ ਚਲੋ ਸਾਨੂੰ ਲੁਧਿਆਣੇ ਤੋਂ ਕਈ ਫੈਕਟਰੀਆਂ ਤੋਂ ਫੋਨ ਆਏ, ਕਈ ਕਾਫੀ ਵੱਡੀਆਂ ਹੋਰ ਵੀ ਬਹੁਤ ਆਉਂਦੇ ਆ, ਹੋਰ ਸਟੇਟ ਤੋਂ ਵੀ ਆਉਂਦੇ ਆ।
ਹੂੰ।
ਪਰ ਪਹਿਲਾਂ ਜਦੋਂ ਮੈਂ ਸਟਾਰਟਿੰਗ ਕੀਤੀ ਸੀ, ਉਦੋਂ ਤਾਂ ਮਤਲਬ ਮੈਂ ਭਿਖਾਰੀ ਬਣ ਕੇ ਆਰਡਰ ਲੈਣੇ, ਲੋਕਾਂ ਨੇ ਕਹਿਣਾ ਨਹੀਂ ਜੀ ਸਾਡਾ ਤਾਂ ਕੰਮ ਹੈ ਨਹੀਂ ਗਾ। ਹਾਲਾਂਕਿ ਚੰਗੇ ਭਲੇ ਬੰਦਿਆਂ ਦਾ ਵਧੀਆ ਕੰਮ ਸੀਗਾ, ਲੋਕੀ ਆਰਡਰ ਦੇਣ ਦੇ ਮਾਰੇ ਕਹਿੰਦੇ ਸੀ ਕੰਮ ਹੀ ਨਹੀਂ ਹੈਗਾ ਜੀ ਸਾਡਾ ਤਾਂ, ਅਸੀਂ ਤਾਂ ਉੱਥੋਂ ਲੈਂਦੇ ਹਾਂ, ਸਾਨੂੰ ਉੱਥੋਂ ਆਹ ਰੇਟ ਮਿਲਦਾ। ਵੀ ਪਹਿਲਾਂ ਇਹ ਚੀਜ਼ਾਂ ਫੇਸ ਕੀਤੀਆਂ ਨੇ ਜੀ।
ਕਈ ਲੋਕ ਇੱਦਾਂ ਦੇ ਵੀ ਗਲਤ ਨਜ਼ਰ ਰੱਖਦੇ ਹੋਣਗੇ ਵੀ ਇੱਕ ਕੁੜੀ ਹੈ ਇਕੱਲੀ ਤੁਰੀ ਫਿਰਦੀ ਹੈ ਵੀ ਆਰਡਰਸ ਲੈਂਦੀ ਹੈ ਨਾ।
ਐਕਚੁਅਲੀ
ਵੀ ਇਹ ਵੀ ਚੀਜ਼ਾਂ ਫੇਸ ਕਰਦੀਆਂ ਨੇ ਕੁੜੀਆਂ?
ਐਕਚੁਅਲੀ ਮੈਂ ਬੁਆਇਜ਼ ਲੁੱਕ ਇਸੇ ਕਰਕੇ ਰੱਖੀ ਸੀ, ਮੈਨੂੰ ਹਲੇ ਤੱਕ ਵੀ ਲੱਗਦਾ ਕਿ ਕਈਆਂ ਨੂੰ ਪਤਾ ਹੀ ਨਹੀਂ ਹੋਣਾ ਜੀ ਮੈਂ ਕੁੜੀ ਹਾਂ। ਮਤਲਬ ਹੁਣ ਤਾਂ ਚਲੋ, ਤਾਂ ਪਹਿਲਾਂ ਤਾਂ ਮਾਰਕੀਟ 'ਚ ਜਾਣਾ, ਹੁਣ ਤਾਂ ਮਾਰਕੀਟ 'ਚ ਬਹੁਤ ਘੱਟ ਜਾਣਾ। ਬਸ ਮੈਂ ਸਿਰਫ ਅਗਲਿਆਂ ਨਾਲ ਮੈਂ ਜ਼ਿਆਦਾ ਬੋਲਚਾਲ ਨਹੀਂ ਰੱਖੀ ਹੋਈ ਜੀ। ਬਸ ਕਸਟਮਰ ਨੂੰ ਜਾ ਕੇ, ਜਦੋਂ ਕਸਟਮਰ ਜੁੜ ਜਾਂਦਾ ਜੀ, ਮੈਂ ਉੱਥੇ ਡੱਬਾ ਉਤਾਰਨਾ, ਉਤਾਰ ਕੇ ਬਸ ਪੇਮੈਂਟ ਅੱਜ ਕੱਲ੍ਹ ਔਨਲਾਈਨ ਹੋ ਜਾਂਦੀ ਹੈ। ਪਹਿਲਾਂ ਤਾਂ ਚਲੋ ਬਹੁਤ ਕੁਛ ਦੇਖਿਆ ਜੀ, ਪਹਿਲਾਂ ਮੈਨੂੰ ਡੇਲੀ ਜਾਣਾ ਪੈਂਦਾ ਸੀ ਪੇਮੈਂਟ ਇਕੱਠੀ ਕਰਨ ਲਈ, ਉਦੋਂ ਬਹੁਤ ਕੁਛ ਦੇਖਿਆ, ਪਰ ਮੈਨੂੰ ਲੱਗਦਾ ਮੇਰੇ ਨਾਲ ਜ਼ਿੰਦਗੀ 'ਚ ਇੱਦਾਂ ਦਾ ਕੋਈ ਹਾਦਸਾ ਨਹੀਂ ਹੋਇਆ ਵੀ ਮਤਲਬ ਰੱਬ ਨੇ ਚਲੋ ਮੇਰੇ 'ਤੇ ਮਿਹਰ ਰੱਖੀ ਹੈ ਇੰਨੀ ਕੁ ਤਾਂ। ਹਾਂਜੀ।
ਅੱਛਾ, ਪਰ ਉਹ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ ਵੀ ਜਿਹੜੀਆਂ ਲੜਕੀਆਂ ਆਪਣਾ ਫਿਊਚਰ ਬਣਾਉਣ ਦੇ ਲਈ ਵੱਖ-ਵੱਖ ਸਿਟੀਜ਼ ਦੇ ਵਿੱਚ ਜਾਂਦੀਆਂ ਨੇ, ਖਾਸ ਕਰਕੇ ਬਾਹਰਲੇ ਮੁਲਕਾਂ ਦੀ ਗੱਲ ਕਰ ਲੈਂਦੇ ਹਾਂ ਆਪਾਂ, ਵੀ ਇੱਥੇ ਕੁਛ ਬਣਦਾ ਨਹੀਂ ਪਿਆ, ਬਾਹਰ ਜਾਂਦੇ, ਉਹਨਾਂ ਨਾਲ ਬਹੁਤ ਗਲਤ ਹੁੰਦਾ ਹੈ ਨਾ, ਵੀ ਉਹ ਲੜਕੀਆਂ ਦੇ ਨਾਲ ਵੀ ਬਹੁਤ ਕੁਛ ਹੁੰਦਾ ਆ, ਵੀ ਨਜ਼ਰੀਏ ਬਦਲ ਜਾਂਦੇ ਨੇ ਬਾਅਦ ਵਿੱਚ ਲੋਕਾਂ ਦੇ।
ਐਕਚੁਅਲੀ ਗੱਲ ਪਤਾ ਕੀ ਹੈ ਜੀ, ਲੋਕ ਕਹਿੰਦੇ ਕੰਮ ਹੈ ਨਹੀਂ, ਬੇਰੁਜ਼ਗਾਰੀ ਆ। ਬੇਰੁਜ਼ਗਾਰੀ ਨਹੀਂ ਹੈਗੀ ਜੀ, ਲੋਕੀ ਨਾ ਕੰਮ ਕਰਨਾ ਹੀ ਨਹੀਂ ਚਾਹੁੰਦੇ, ਕੰਮ ਕਰਨ 'ਚ ਨਾ ਸ਼ਰਮ ਮਹਿਸੂਸ ਕਰਦੇ ਨੇ। ਲੋਕਾਂ ਕੋਲ ਨਾ ਜਦੋਂ ਡਿਗਰੀ ਆ ਜਾਂਦੀ ਨਾ, ਲੋਕ ਬਸ ਜੋਬ ਕਰਨਾ ਚਾਹੁੰਦੇ ਆ। ਲੋਕ ਨਾ ਛੋਟੇ ਕੰਮ ਨੂੰ ਵੱਡੇ 'ਚ ਤਬਦੀਲ ਕਰਨਾ ਨਹੀਂ ਬਾਰੇ ਨਹੀਂ ਸੋਚਦੇ। ਲੋਕ ਸੋਚਦੇ ਬਸ ਅਸੀਂ ਤਾਂ ਮਤਲਬ ਸਾਡੇ ਹੱਥ 'ਚ ਡਿਗਰੀ ਆ, ਅਸੀਂ ਤਾਂ ਕੋਈ ਜੋਬ ਹੀ ਕਰਾਂਗੇ। ਸ਼ਰਮ ਮਹਿਸੂਸ ਕਰਦੇ ਨੇ ਇਸ ਚੀਜ਼ 'ਚ। ਮੈਨੂੰ ਲੱਗਦਾ ਕਿ ਕੁੜੀਆਂ ਨੂੰ ਆਪਣੇ ਜੋਗਾ ਇੰਨਾ ਜੋਗਾ ਤਾਂ ਕਰ ਲੈਣਾ ਚਾਹੀਦਾ ਕਿ ਕੱਲ੍ਹ ਨੂੰ ਕੋਈ ਵੀ ਕਿਤੇ ਵੀ ਜਾ ਕੇ ਜੇ ਤੁਹਾਨੂੰ ਕੋਈ ਤੇ ਲੋੜ ਪਵੇ ਤਾਂ ਤੁਸੀਂ ਉਹਨੂੰ ਕਰ ਸਕੋ, ਵੀ ਹੁਨਰ ਹੋਣਾ ਜ਼ਰੂਰੀ ਆ ਕੁੜੀ ਦੇ ਹੱਥ 'ਚ ਜੀ। ਹਾਂਜੀ।
ਕਈ ਲੋਕ ਇੱਦਾਂ ਵੀ ਤੁਹਾਨੂੰ ਮਿਲਦੇ ਹੋਣਗੇ ਜਿਹੜੇ ਕਹਿੰਦੇ ਹੋਣਗੇ ਕਿ ਯਾਰ ਵੀ ਤੁਸੀਂ ਘਰ ਛੱਡਤਾ ਵੀ ਹੈ ਨਾ, ਵੀ ਇਹਦੇ ਨਾਲ ਸੁਸਾਇਟੀ 'ਤੇ ਇੰਪੈਕਟ ਵੀ ਕੀ ਪਊ, ਨਾਲ ਦੇ ਮੁੰਡੇ ਕੁੜੀਆਂ 'ਤੇ ਕੀ ਇੰਪੈਕਟ ਪਊਗਾ, ਵੀ ਕੱਲ੍ਹ ਨੂੰ ਕਿਤੇ ਉਹ ਨਾ ਭੱਜ ਜਾਣ, ਵੀ ਮੈਂ ਵੀ ਸ਼ਾਇਦ ਇੱਦਾਂ ਕੁਛ ਕਰ ਲਵਾਂ।
ਦੇਖੋ ਜੀ, ਆਪਾਂ ਕਿਸੇ ਨੂੰ ਇਹ ਨਹੀਂ ਕਹਿ ਰਹੇ ਵੀ ਤੁਸੀਂ ਘਰ ਛੱਡੋ, ਘਰ 'ਚ ਰਹਿ ਕੇ ਵੀ ਬਹੁਤ ਕੁਛ ਕੀਤਾ ਜਾ ਸਕਦਾ। ਪਰ ਮੈਨੂੰ ਲੱਗਦਾ ਸੀ ਮੇਰਾ ਘਰ 'ਚ ਰਹਿ ਕੇ ਕੁਛ ਨਹੀਂ ਹੋਣਾ, ਕਿਉਂਕਿ ਮੇਰੇ ਮੰਮੀ ਪਾਪਾ ਨੇ ਮੈਨੂੰ ਕਿਹਾ ਸੀ ਤੂੰ ਬਾਹਰ ਨਹੀਂ ਜਾਣਾ, ਵੀ ਤੂੰ ਨਹੀਂ ਬਿਜ਼ਨਸ ਕਰਨਾ, ਅਸੀਂ ਹੈਗੇ ਹਾਂ। ਤਾਂ ਮੈਨੂੰ ਲੱਗਦਾ ਸੀ ਮੇਰੇ ਘਰ ਦੇ ਓਨਾ ਨਹੀਂ ਕਰ ਪਾਏ ਜਿੰਨਾ ਮੈਂ ਕਰ ਸਕਦੀ ਹਾਂ। ਮੇਰੀਆਂ ਨਜ਼ਰਾਂ 'ਚ ਬਸ ਮੈਨੂੰ ਇਹ ਸੀਗਾ, ਮੈਂ ਇਸ ਕਰਕੇ ਆਪਣਾ ਘਰ ਛੱਡਿਆ। ਮੈਂ ਇਹ ਨਹੀਂ ਕਿਸੇ ਨੂੰ ਸਲਾਹ ਦਿੱਤੀ ਵੀ ਕਿਸੇ ਨੂੰ ਵੀ ਆਪਾਂ ਨਹੀਂ ਕਹਿ ਸਕਦੇ ਵੀ ਤੁਸੀਂ ਘਰ ਛੱਡੋ। ਬਹੁਤ ਘਰ ਦੇ ਇਹੋ ਜਿਹੇ ਹੁੰਦੇ ਵੀ ਆਪਣੇ ਬੱਚਿਆਂ ਦੀ ਸਪੋਰਟ ਕਰਦੇ ਆ ਵੀ ਹਾਂ ਤੁਸੀਂ ਕਰ ਸਕਦੇ ਹੋ। ਮੇਰੇ ਪੇਰੈਂਟਸ ਚਲੋ ਇੱਦਾਂ ਦੇ ਨਹੀਂ ਸੀ, ਉਹਨਾਂ ਨੇ ਨਹੀਂ ਸਪੋਰਟ ਕੀਤੀ, ਉਹਨਾਂ ਨੇ ਮੇਰੇ 'ਤੇ ਯਕੀਨ ਨਹੀਂ ਕੀਤਾ ਵੀ ਸਾਡੀ ਕੁੜੀ ਇੱਦਾਂ ਕਰ ਲੂ। ਹੁਣ ਪਰ ਤੁਸੀਂ ਮੇਰੀ ਮੰਮੀ ਨਾਲ ਗੱਲ ਕੀਤੀ ਆ, ਹੁਣ ਤੁਸੀਂ ਦੇਖ ਹੀ ਲਿਆ ਵੀ ਮਾਣ ਮਹਿਸੂਸ ਕਰਦੇ ਨੇ। ਪਹਿਲਾਂ ਤਾਂ ਹਰ ਕੋਈ ਬੰਦਾ ਮਤਲਬ ਪੇਰੈਂਟਸ ਸੋਚਦਾ ਹੀ ਆ ਨਾ ਵੀ ਸਾਡਾ ਬੱਚਾ ਕੋਈ ਗਲਤ ਸਟੈਪ ਨਾ ਚੱਕ ਲਏ ਜਾਂ ਕੁਛ ਨਹੀਂ ਕਰ ਪਾਊਗਾ, ਹਰੇਕ ਹੀ ਸੋਚਦਾ, ਪਰ ਉਹਨੂੰ ਕਰਕੇ ਵੀ ਦਿਖਾਓ ਨਾ, ਉਹਨੂੰ ਸਾਬਿਤ ਕਰਕੇ ਦਿਖਾਓ ਵੀ ਹਾਂ ਅਸੀਂ ਕਰ ਸਕਦੇ ਹਾਂ ਜੀ। ਹਾਂਜੀ।
ਅੱਛਾ, ਕਦੇ ਜਿਵੇਂ ਟਰੋਮਾਸ ਦੀ ਗੱਲ ਕਰਦੇ ਹਾਂ, ਕੋਈ ਇਮੋਸ਼ਨਲ ਬੰਦਾ ਬਹੁਤ ਹੋਇਆ ਹੁੰਦਾ ਵਾ, ਕੁਝ ਅਜਿਹੇ ਪਲ ਹੁੰਦੇ ਜਿਹੜੇ ਬੰਦੇ ਨੂੰ ਤੰਗ ਕਰ ਦਿੰਦੇ ਨੇ ਨਾ, ਗਲਤ ਰਾਹ ਚਲੇ ਜਾਂਦੇ ਨੇ। ਚਲੋ ਇਹ ਚੀਜ਼ ਅਸੀਂ ਕਦੇ ਨਹੀਂ ਬੋਲ ਸਕਦੇ ਉਹ ਵਰਡ ਵੀ, ਕਈ ਵਾਰ ਲੋਕ ਸੁਸਾਈਡ ਕਰਨ ਨੂੰ ਲੈ ਕੇ ਹੈ ਨਾ ਹੋ ਜਾਂਦੇ ਨੇ ਵੀ ਯਾਰ ਮੈਂ ਜ਼ਿੰਦਗੀ ਸਮਾਪਤ ਕਰ ਲਾਂ, ਵੀ ਮੈਂ ਤਾਂ ਬਹੁਤ ਕੁਝ ਝੱਲ ਲਿਆ। ਇਹੋ ਜਿਹੇ ਮੌਕੇ ਵੀ ਆਏ ਕਦੇ ਵੀ ਦਿਮਾਗ ਦੇ ਵਿੱਚ ਇਹ ਚੀਜ਼ਾਂ ਆਈਆਂ ਨੈਗੇਟਿਵ?
ਉਹ ਕੁੜੀਆਂ ਹੋਰ ਹੁੰਦੀਆਂ ਹੋਣਗੀਆਂ ਜਿਹੜੀਆਂ ਇਹਨਾਂ ਚੀਜ਼ਾਂ ਤੋਂ ਡਰ ਜਾਂਦੀਆਂ। ਮੈਂ ਭੁੱਖੇ ਰਹਿ ਕੇ ਵੀ ਦਿਨ ਕੱਟੇ ਆ ਜੀ, ਮੈਂ ਸਭ ਕੁਝ ਝੱਲਿਆ, ਕਿਉਂਕਿ ਜਦੋਂ ਮੈਂ ਘਰੋਂ ਕਦਮ ਹੀ ਚੱਕ ਲਿਆ ਸੀ, ਮੈਂ ਘਰਦਿਆਂ ਤੋਂ ਥੋੜ੍ਹਾ ਨਾ ਸਪੋਰਟ ਲੈਣੀ ਸੀ, ਵੀ ਘਰਦਿਆਂ ਨੂੰ ਥੋੜ੍ਹਾ ਨਾ ਕਹਿਣਾ ਸੀ ਪੈਸੇ ਪਾ ਦਿਓ ਅਕਾਊਂਟ 'ਚ। ਜਦੋਂ ਘਰਦਿਆਂ ਨੇ ਕਹਿਣਾ ਤੂੰ ਆਪਣੀ ਮਰਜ਼ੀ ਨਾਲ ਘਰ ਛੱਡਿਆ, ਅਸੀਂ ਥੋੜ੍ਹਾ ਨਾ ਪਾਵਾਂਗੇ, ਮੈਨੂੰ ਜਵਾਬ ਤਾਂ ਇਹੀ ਮਿਲਣਾ ਸੀ। ਥੋੜ੍ਹੀ ਜਿਹੀ ਹਿੰਮਤ ਹੋਣੀ ਚਾਹੀਦੀ ਆ, ਸਾਰਾ ਕੁਝ ਇੱਕ ਦਿਨ 'ਚ ਨਹੀਂ ਮਿਲ ਜਾਂਦਾ। ਲੋਕੀ ਕਹਿ ਦਿੰਦੇ ਆ ਨਾ, ਹੁਣ ਲੋਕਾਂ ਨੇ ਤਾਂ ਇਹ ਕਹਿ ਦੇਣਾ ਵੀ ਤੁਹਾਡੀ ਕਿਸਮਤ ਸਾਥ ਦੇਗੀ, ਤੁਸੀਂ ਤਾਂ ਕਰ ਲਿਆ।
ਕਿਸਮਤ ਉਹਨੂੰ ਕਹਿੰਦੇ ਜਿਹੜੀ ਤੁਹਾਡੀ ਰਾਤੋਂ ਰਾਤ ਬਣ ਜਾਏ, ਉਹ ਕਿਸਮਤ ਨਹੀਂ ਹੁੰਦੀ। ਜਿੱਥੇ ਤੁਸੀਂ 10 ਸਾਲ ਧੱਕੇ ਖਾਦੇ, 15 ਸਾਲ, 20 ਸਾਲ ਧੱਕੇ ਖਾਦੇ, ਉਹਨੂੰ ਕਿਸਮਤ ਨਹੀਂ ਕਿਹਾ ਜਾਂਦਾ, ਉਹਨੂੰ ਮਿਹਨਤ ਕਿਹਾ ਜਾਂਦਾ। ਹਾਂਜੀ।
ਅੱਛਾ, ਇਹ ਇੰਨੀ ਹਿੰਮਤ ਲੈ ਕੇ ਕਿੱਥੋਂ ਆਉਂਦੇ ਹੋ ਨਾ? ਵੀ ਇੱਕ ਤਾਂ ਤੁਸੀਂ ਬੇਬਾਕੀ ਦੇ ਨਾਲ ਬੋਲਦੇ ਹੋ ਨਾ, ਵੀ ਜੋ ਹੈਗਾ ਮਨ ਦੇ ਵਿੱਚ ਬੋਲ ਦੇਣਾ ਵਾ, ਫਿਰ ਉਸ ਤੋਂ ਬਾਅਦ ਇੰਨੀ ਪਾਵਰ ਰੱਖਣੀ ਕਿ ਪੋਜ਼ੀਟਿਵ ਵੀ ਰਹਿਣਾ ਹੈ, ਕੰਮ ਵੀ ਕਰਨਾ ਹੈ, ਇੰਨਾ ਕੁਛ ਕਿਵੇਂ?
ਦੇਖੋ ਜੀ, ਮੇਰੇ ਕੋਲ ਹੁਣ ਇੰਨੇ ਬੰਦੇ ਕੰਮ ਕਰਦੇ ਆ, ਘੱਟੋ ਘੱਟ 10-15 ਜਾਣੇ ਕੰਮ ਹੋਣਗੇ। ਮੈਂ ਤਾਂ ਇਹਨਾਂ ਨੂੰ ਵੀ ਸਮਝਾਇਆ ਵੀ ਤੁਸੀਂ ਆਪਣਾ ਕੁਛ ਸਿੱਖ ਕੇ ਕਿਤੇ ਵੀ, ਮੈਂ ਇਹਨਾਂ ਨੂੰ ਇਹ ਵੀ ਕਿਹਾ ਵੀ ਮੇਰੀ ਰੋਜੀ 'ਚ ਨਾ ਕੱਲ੍ਹ ਨੂੰ ਲੱਤ ਮਾਰ ਦਿਓ, ਵੀ ਤੁਹਾਨੂੰ ਮੈਂ ਇੰਨਾ ਹੁਨਰ ਦੇਤਾ, ਕੱਲ੍ਹ ਨੂੰ ਤੁਸੀਂ ਆਪਣੇ ਕਿਸੇ ਵੀ ਸ਼ਹਿਰ 'ਚ ਜਾ ਕੇ ਆਪਣਾ ਬਿਜ਼ਨਸ ਸੈੱਟ ਕਰ ਸਕਦੇ ਹੋ। ਹੁਣ ਮੈਨੂੰ ਕਈ ਥਾਵਾਂ ਤੋਂ ਫੋਨ ਆਇਆ, ਬਰਨਾਲੇ ਦੋ ਫੈਕਟਰੀਆਂ ਖੁੱਲੀਆਂ ਜੀ ਮੇਰੇ, ਉਹਨਾਂ ਨੇ ਮੇਰੀ ਵੀਡੀਓ ਦੇਖ ਕੇ ਉਹਨਾਂ ਨੇ ਖੋਲੀਆਂ ਫੈਕਟਰੀਆਂ। ਮੇਰੇ ਕੋਲ ਨੰਬਰ ਆ, ਬਕਾਇਦਾ ਉਹਨਾਂ ਦੇ ਮੈਸੇਜ ਆ ਮੇਰੇ ਕੋਲੇ। ਬਰਨਾਲੇ ਖੁੱਲੀਆਂ ਨੇ, ਕਿਸੇ ਨੇ ਚੰਡੀਗੜ੍ਹ ਸਟਾਰਟ ਕਰਨਾ ਵਾ, ਸ਼੍ਰੀ ਮੁਕਤਸਰ ਸਾਹਿਬ ਕਰਨਾ ਜੀ। ਮੈਨੂੰ ਖੁਸ਼ੀ ਮਿਲਦੀ ਹੈ ਵੀ ਕੋਈ ਮੇਰੀ ਵੀਡੀਓ ਦੇਖ ਕੇ ਕੋਈ ਕੰਮ ਕਰ ਰਿਹਾ, ਮੇਰੇ ਲਈ ਤਾਂ ਇੰਨਾ ਹੀ ਬਹੁਤ ਹੁੰਦਾ ਕਿ ਹਾਂ ਕੋਈ ਆਪਾਂ ਨੂੰ ਦੇਖ ਕੇ ਮੋਟੀਵੇਟ ਹੋ ਰਿਹਾ। ਬਸ ਮੈਂ ਤਾਂ ਇਹੀ ਸਾਰਿਆਂ ਨੂੰ ਵੀ ਆਪਾਂ ਤਾਂ ਸਹੀ ਸਲਾਹ ਦੇਈਦੀ ਆ। ਹੁਣ ਆਹ ਬੱਚੇ ਆ ਜਿਹੜੇ ਕੰਮ ਕਰਦੇ, ਕੋਈ ਨਸ਼ਾ ਕਰਦਾ, ਕੋਈ ਸੜਕ ਬਣਾਉਣ ਜਾਂਦਾ ਸੀ, ਕੋਈ ਕੁਛ ਕਰਦਾ ਸੀ। ਮੈਂ ਤਾਂ ਉਹਨਾਂ ਨੂੰ ਇਹ ਕਿਹਾ ਵੀ ਤੁਸੀਂ ਆ ਕੇ ਆਪਣਾ ਕੋਈ ਸਕਿੱਲ ਸਿੱਖੋ, ਕੱਲ੍ਹ ਨੂੰ ਤੁਸੀਂ ਆਪਣਾ ਬਿਜ਼ਨਸ ਸਟਾਰਟ ਕਰ ਸਕੋ, ਵੀ ਉਹ ਚੀਜ਼ਾਂ ਸਿੱਖਣ 'ਚ ਫਾਇਦਾ। ਹੁਣ ਤੁਸੀਂ ਜਿਹੜੀ ਲਾਈਨ 'ਚ ਤੁਸੀਂ ਜਾਂਦੇ ਹੋ, ਸੜਕਾਂ ਬਣਾਉਣਾ, ਇਹ ਕੋਈ ਬਿਜ਼ਨਸ ਥੋੜ੍ਹਾ ਨਾ, ਇਹ ਤਾਂ ਤੁਸੀਂ ਦਿਹਾੜੀ ਕਰ ਰਹੇ ਹੋ। ਹੁਣ ਸਾਨੂੰ ਕਈ ਕਹਿੰਦੇ ਤੁਸੀਂ ਬੱਚਿਆਂ ਤੋਂ ਕੰਮ ਕਰਾਉਂਦੇ ਹੋ। ਅਸੀਂ ਬੱਚਿਆਂ ਤੋਂ ਕੰਮ ਨਹੀਂ ਕਰਾਉਂਦੇ ਜੀ, ਸਾਡੇ ਕੋਲ ਅਸੀਂ ਕਮਿਸ਼ਨ 'ਤੇ ਕੰਮ ਕਰਾਉਂਦੇ ਹਾਂ, ਕਿਸੇ ਨੂੰ ਅਸੀਂ ਦਿਹਾੜੀ ਨਹੀਂ ਦਿੰਦੇ। ਕੋਈ ਜਿੰਨਾ ਕੰਮ ਕਰੇਗਾ ਅਗਲਾ ਉਨਾ ਹੀ ਆਪਣੇ ਪੈਸੇ ਲੈ ਜਾਂਦਾ, ਚਾਹੇ ਕੋਈ ਵੱਡਾ ਹੋਵੇ ਚਾਹੇ ਕੋਈ ਛੋਟਾ ਹੋਵੇ ਜੀ।
ਅੱਛਾ, ਸਿਖਾ ਰਹੇ ਹੋ ਮਤਲਬ ਉਹਨਾਂ ਨੂੰ ਇਹ ਚੀਜ਼?
ਸਿੱਖ ਵੀ ਰਹੇ ਨੇ ਜੀ, ਸਿੱਖ ਵੀ ਰਹੇ ਨੇ, ਕੱਲ੍ਹ ਨੂੰ ਆਪਣਾ ਵੀ ਕਰ ਸਕਦੇ ਨੇ ਤੇ ਅਸੀਂ ਪੈਸੇ ਵੀ ਦਿੰਦੇ ਹਾਂ ਨਾਲ। ਅਸੀਂ ਫ੍ਰੀ 'ਚ ਕਿਸੇ ਤੋਂ ਵੀ ਨਹੀਂ ਕਰਾਉਂਦੇ। ਸਾਡੇ ਕੋਲ ਕੋਈ ਇੱਕ ਦਿਨ ਵੀ ਕੰਮ ਕਰਕੇ ਜਾਂਦਾ ਜੀ, ਅਸੀਂ ਇੱਕ ਦਿਨ ਦੇ ਵੀ ਪੈਸੇ ਦਿੰਦੇ ਹਾਂ ਉਹਨਾਂ ਨੂੰ। ਹਾਂਜੀ।
ਵੀ ਅੱਛਾ, ਵੀ ਮਤਲਬ ਤੁਸੀਂ ਆਓ ਸਾਡੇ ਕੋਲ ਕੰਮ ਕਰਕੇ ਦੇਖੋ, ਜੇ ਮਨ ਕੀਤਾ ਤਾਂ ਅਸੀਂ ਤੁਹਾਨੂੰ ਹੋਰ ਸਿਖਾਵਾਂਗੇ ਵੀ ਕੀ ਚੀਜ਼ ਕਰੀ ਜਾਂਦੀ।
ਕਈ ਦੁਕਾਨਾਂ ਵਾਲੇ ਹੁੰਦੇ ਆ ਨਾ ਵੀ ਕੱਲ ਪਹਿਲਾਂ ਕੰਮ ਸਿੱਖੋ ਜੀ, 2 ਮਹੀਨੇ ਉੱਦਾਂ ਹੀ ਲਵਾ ਲੈਂਦੇ ਆ। ਸਾਡੇ ਕੋਲ ਤਾਂ ਕੋਈ ਇੱਕ ਦਿਨ ਵੀ ਆ ਕੇ ਕਰਦਾ, ਕੋਈ 50 ਦਾ ਕਰੇ ਚਾਹੇ ਕੋਈ 100 ਦਾ ਕਰੇ, ਅਸੀਂ ਉਹਨਾਂ ਨੂੰ ਵੀ ਪੈਸੇ ਦਿੰਦੇ ਹਾਂ ਵੀ ਭਾਈ ਕਿਸੇ ਦੀ ਮਿਹਨਤ, ਕਿਸੇ ਦਾ ਹੱਕ ਨਹੀਂ ਰੱਖਣਾ ਵੀ, ਕਿਉਂਕਿ ਮੈਂ ਇਹ ਚੀਜ਼ਾਂ ਦੇਖੀਆਂ ਨੇ, ਕਿਉਂਕਿ ਮੈਂ ਵੀ ਪਹਿਲਾਂ ਬਹੁਤ ਕੁਝ ਸਟਰਗਲ ਕੀਤਾ। ਮਤਲਬ ਦੇਖੋ ਜੀ, ਅਚਾਰ ਫੈਕਟਰੀ 'ਚ ਕੰਮ ਕੀਤਾ, ਗਲਾਸ ਫੈਕਟਰੀ 'ਚ ਕੰਮ ਕੀਤਾ, ਬੋਤਲ ਧੋਣ ਦਾ ਕੰਮ ਕੀਤਾ। ਮਤਲਬ ਮੈਂ ਕਿਤੇ 15 ਦਿਨ ਲਾ ਦੇਣੇ, 10 ਦਿਨ ਲਾ ਦੇਣੇ, ਮੈਂ ਨਹੀਂ ਪੈਸੇ ਲਏ ਆਪਣੇ। ਹੁਣ ਮੈਂ 15-15 ਦਿਨਾਂ ਦੇ ਥੋੜ੍ਹਾ ਨਾ ਪੈਸੇ ਮੰਗਣੇ ਸੀ, ਪਰ ਮੈਨੂੰ ਮਹਿਸੂਸ ਹੁੰਦਾ ਨਾ ਯਾਰ, ਮੈਂ ਉਸ ਟਾਈਮ 'ਤੇ ਤਾਂ ਮੈਨੂੰ ਮਹਿਸੂਸ ਹੁੰਦਾ ਸੀ ਨਾ ਵੀ ਜੇ ਮੈਨੂੰ 15 ਦਿਨਾਂ ਦੇ ਪੈਸੇ ਮਿਲਦੇ। ਉਹ ਚੀਜ਼ਾਂ ਨੂੰ ਦੇਖ ਕੇ ਵੀ ਮੈਂ ਕਿਸੇ ਕੋਈ ਬੱਚਾ ਮੇਰੇ ਕੋਲ ਇੱਕ ਦਿਨ ਵੀ ਕੰਮ ਕਰਨ ਆਉਂਦਾ, ਮੈਂ ਉਹਨਾਂ ਨੂੰ ਵੀ ਉਸ ਚੀਜ਼ ਦੇ ਪੈਸੇ ਦਿੱਤੇ ਆ ਜੀ।
ਅੱਛਾ, ਬੋਤਲਾਂ ਧੋਣ ਦੇ ਵੀ ਤੁਸੀਂ ਕੰਮ ਕੀਤਾ ਵਾ ਹੈ, ਉਹ ਕਿੰਨਾ ਚਿਰ ਕੀਤਾ?
ਮੈਂ ਬਸ ਜੀ ਕਿਤੇ 10 ਦਿਨ 15 ਦਿਨ ਲਾਏ, ਮੈਨੂੰ ਲੱਗਦਾ ਮੈਂ ਕਿਤੇ ਮਹੀਨਾ ਲਾਇਆ ਹੀ ਨਹੀਂ ਹੋਣਾ। ਐਂਡ 'ਤੇ ਮੈਨੂੰ ਇਹੀ ਸੀਗਾ ਕਿ ਮੈਂ ਤਾਂ ਬਿਜ਼ਨਸ ਕਰਨਾ, ਇਹ ਚੀਜ਼ਾਂ 'ਚ ਮੇਰਾ ਬਿਜ਼ਨਸ ਮੈਨੂੰ ਦਿਖ ਨਹੀਂ ਰਿਹਾ ਸੀਗਾ। ਮੈਂ ਅਚਾਰ ਫੈਕਟਰੀ 'ਚ ਵੀ ਕੀਤਾ ਜੀ, ਬੋਤਲਾਂ ਧੋਣ ਦਾ ਕੰਮ ਵੀ ਕੀਤਾ। ਕੱਚ ਖੁੱਭ ਜਾਂਦਾ ਸੀ ਜੀ। ਹੁਣ ਦੇਖੋ ਸਟਾਰਟਿੰਗ 'ਤੇ ਬੰਦਾ ਜਾਂਦਾ, ਬੋਤਲਾਂ ਧੋਂਦੇ ਧੋਂਦੇ ਬੋਤਲ ਟੁੱਟ ਜਾਣੀ, ਹੱਥ 'ਚ ਕੱਚ ਖੁੱਭ ਜਾਣਾ। ਉਹਨਾਂ ਨੇ ਤੁਹਾਨੂੰ ਇਹ ਥੋੜ੍ਹਾ ਨਾ ਕਹਿਣਾ ਤੁਹਾਡਾ ਹੱਥ ਆਹ ਕੱਚ ਖੁੱਭ ਗਿਆ ਜੀ, ਆ ਜਾਓ ਇੱਧਰ ਤੁਹਾਡੇ ਮੱਲਮ ਪੱਟੀ ਕਰ ਦਈਏ। ਉਹਨਾਂ ਦੇ ਉੱਤੋਂ ਦੀ ਬੋਤਲ ਟੁੱਟਣ ਦੇ ਵੀ ਪੈਸੇ ਕੱਟ ਲੈਣੇ ਹੁੰਦੇ ਸੀਗੇ, ਇੱਦਾਂ ਦੇ ਵੀ।
ਅੱਛਾ, ਐਵੇਂ ਵੀ ਹੁੰਦਾ ਸੀ?
ਹਾਂਜੀ, ਇਹ ਚੀਜ਼ਾਂ ਵੀ ਫੇਸ ਕੀਤੀਆਂ ਨੇ ਵੀ ਬਸ ਬੈਂਡਡ ਦੇ ਦੇਣੀ ਵੀ ਆਹ ਹੱਥ ਤੇ ਲਾ ਲਓ, ਜਿਹੜੀ ਬੋਤਲ ਟੁੱਟੀ ਉਹਦੇ ਪੈਸੇ ਕੱਟੇ ਗਏ ਬਸ।
ਵੀ ਕੰਮ ਫੇਰ ਵੀ ਕਰਨਾ ਹੈ।
ਹਾਂਜੀ, ਕੰਮ ਫਿਰ ਵੀ ਕਰਨਾ। ਉਹਨਾਂ ਨੇ ਤੁਹਾਨੂੰ ਇਹ ਨਹੀਂ ਕਹਿਣਾ ਤੁਸੀਂ ਘਰੇ ਚਲੇ ਜਾਓ, ਤੁਹਾਨੂੰ ਫਿਰ ਵੀ ਕਰਨਾ ਪੈਣਾ। ਇਹ ਨਹੀਂ ਮੇਰੇ ਇਕੱਲੇ ਨਾਲ, ਤਾਂ ਬਹੁਤ ਕੁੜੀਆਂ ਸੀ, ਸਭ ਨਾਲ ਹੀ ਹੁੰਦਾ ਸੀਗਾ। ਜਿਹੜੇ ਜਿਹੜੇ 6-6 ਮਹੀਨੇ ਤੋਂ ਵੀ ਕੰਮ ਕਰ ਰਹੇ ਸੀ, ਉਹਨਾਂ ਨਾਲ ਵੀ ਹੁੰਦਾ ਸੀ। ਚਲੋ ਮੈਂ ਤਾਂ 15-20 ਦਿਨ ਕੀਤਾ ਹੋਣਾ, ਜਿਹੜੇ ਕਰ ਰਹੇ ਸੀ ਉਹਨਾਂ ਦੇ ਵੀ ਜੇ ਟੁੱਟ ਜਾਂਦੇ ਸੀ, ਸਭ ਨਾਲ ਹੀ ਇਦਾਂ ਹੀ ਹੁੰਦਾ ਸੀ। ਤੁਹਾਨੂੰ ਬੈਂਡਡ ਦੇ ਦਿੱਤੀ ਜਾਂਦੀ ਸੀ, ਉਹ ਤੁਸੀਂ ਹੱਥ ਤੇ ਲਾ ਕੇ ਤੁਹਾਨੂੰ ਫਿਰ ਕੰਮ ਕਰਨਾ ਪੈਂਦਾ ਸੀਗਾ। ਹਾਂਜੀ।
ਤੇ ਉਹਦੇ ਵਿੱਚ ਇਕੱਲੇ ਪੰਜਾਬ ਦੇ ਹੀ ਹੁੰਦੇ ਸੀ ਵਸਨੀਕ ਜਾਂ ਉਹ ਸਿਰਸਾ ਦੀ ਵੀ ਗੱਲ ਕਰਦੇ ਵੀ ਸਿਰਸਾ ਦੇ ਵਿੱਚ ਸੀਗੇ ਤੁਸੀਂ ਮੇਰੇ ਖਿਆਲ?
ਦੇਖੋ ਜੀ, ਹਰਿਆਣੇ 'ਚ ਕੀਤਾ ਜੀ ਮੈਂ ਸਾਰਾ ਕੰਮ, ਜੋ ਵੀ ਕੀਤਾ ਮੈਂ ਹਰਿਆਣੇ 'ਚ ਹੀ ਕੀਤਾ ਜੀ।
ਅੱਛਾ, ਪੰਜਾਬ ਤਾਂ ਨਹੀਂ ਰਹੇ ਵੀ ਇੱਥੇ ਲੱਭ ਨਾ ਲੈਣ ਕਿਤੇ।
ਮੈਨੂੰ ਇਹ ਸੀ ਮੇਰੇ ਘਰਦਿਆਂ ਨੇ ਲੱਭ ਲੈਣਾ ਜੀ ਮੈਨੂੰ, ਸਾਰੇ ਰਿਸ਼ਤੇਦਾਰ ਇੱਥੇ ਰਹਿੰਦੇ, ਪੰਜਾਬ 'ਚ ਹੀ ਆ ਜੀ। ਫਿਰ ਮੇਰੇ ਹਰਿਆਣੇ ਇੱਕ ਫਰੈਂਡ ਸੀ ਜੀ, ਮੈਂ ਇਸ ਕਰਕੇ ਉਹਨਾਂ ਦੇ ਨਾਲ ਰਲ ਕੇ ਆਪਣਾ ਰੂਮ ਲਿਆ ਸੀ ਜੀ। ਹਾਂਜੀ।
ਤੇ ਘਰਦਿਆਂ ਦਾ ਪਤਾ ਤਾਂ ਹੋਣਾ ਹੀ ਹੈ ਜਾਂ ਪੁਲਿਸ ਕੰਪਲੇਂਟ ਕੀਤੀ ਹੋਵੇ ਵੀ ਸਾਡੀ ਕੁੜੀ ਤਾਂ ਗਾਇਬ ਹੋ ਗਈ, ਇੰਨੇ ਸਾਲ ਹੋ ਗਏ ਲੱਭਦੀ ਨਹੀਂ ਪਈ ਹੈਗੀ।
ਘਰਦਿਆਂ ਨੇ ਬਹੁਤ ਜੀ, ਜੇ ਮੈਂ ਘਰਦਿਆਂ ਦੀ ਗੱਲ ਕਰਾਂ ਜੀ, ਘਰਦਿਆਂ ਨੇ ਮੈਨੂੰ ਸਮਝਾਉਣ ਲਈ ਨਾ ਪੁਲਿਸ ਵਾਲਿਆਂ ਕੋਲ ਛਿੱਤਰ ਤਿੱਕਰ ਪਵਾ ਦਿੱਤੇ ਸੀਗੇ ਵੀ ਚਲੋ ਸਾਡੀ ਕੁੜੀ ਥੋੜ੍ਹਾ ਜਿਹਾ ਡਰ ਮੰਨ ਲੂੰਗੀ। ਵੀ ਘਰਦਿਆਂ ਨੇ ਮੈਨੂੰ ਇੰਨਾ ਉਹ ਕੀਤਾ, ਪਰ ਮੈਂ ਨਹੀਂ ਮੰਨੀ। ਮੈਂ ਘਰਦਿਆਂ ਨੇ ਕਿਹਾ ਤੁਹਾਨੂੰ ਛੱਡ ਦੂੰ ਪਰ ਮੈਂ ਆਪਣਾ ਕੰਮ ਨਹੀਂ ਛੱਡਣਾ, ਮੈਨੂੰ ਕਰ ਲੈਣ ਦਿਓ ਇੱਕ ਵਾਰੀ, ਮੈਨੂੰ ਮੌਕਾ ਦਿਓ। ਘਰ ਦੇ ਬਹੁਤ ਟਾਈਮ ਇਹੀ ਸੋਚਦੇ ਰਹੇ ਨਹੀਂ ਕੁਛ ਹੋਣਾ ਇਹਦੇ ਕੋਲ, ਨਹੀਂ ਕੁਛ ਹੋਣਾ, ਪਰ ਅੱਜ ਮੈਂ ਦਿਖਾ ਦਿੱਤਾ ਕਰਕੇ ਵੀ ਮੈਂ ਕਰ ਲਿਆ।
ਤੇ ਜਦੋਂ ਪਹਿਲੀ ਵਾਰੀ ਜਦੋਂ ਮੰਨ ਲਓ ਤੁਸੀਂ ਮੰਨੇ ਆ ਤੁਹਾਡੇ ਘਰ ਦੇ ਗੱਲਬਾਤ ਕਰਨ ਨੂੰ, ਚਲੋ ਠੀਕ ਆ ਆਪਣਾ ਬਿਜ਼ਨਸ ਕਰੋ ਨਾ, ਤਿਆਰ ਕਰਕੇ ਦੇਖੋ, ਮਦਰ ਤੁਹਾਡੇ ਆਏ, ਉਹਨਾਂ ਨੇ ਕੰਮ ਵੀ ਦੇਖਿਆ, ਤਾਂ ਉਸ ਵੇਲੇ ਕੀ ਸਟੇਟ ਬਣੀ ਸੀ? ਇਮੋਸ਼ਨਲ ਸਟੇਟ ਬਣ ਜਾਂਦੀ ਆ ਵੀ ਮਾਂ ਸਾਡੇ ਸਾਹਮਣੇ ਆ ਤੇ ਮੈਂ ਅੱਜ ਕਾਬਿਲ ਵੀ ਹੋਈ ਆ ਤੇ ਪੈਸੇ ਵੀ ਕਮਾ ਰਹੀ ਆ ਤੇ ਮਾਂ ਮੇਰੇ ਕੋਲ ਅੱਜ ਵਾਪਸ ਆਈ ਹੈ।
ਦੇਖੋ ਜੀ, ਮੈਂ 18 ਨਵੰਬਰ 2013 'ਚ ਇੱਥੇ ਕੰਮ ਸਟਾਰਟ ਕੀਤਾ ਸੀ ਮੁੱਲਾਂਪੁਰ 'ਚੋਂ, ਤਾਂ ਮੈਂ ਆਪਣੇ ਘਰਦਿਆਂ ਨੂੰ 2 ਸਾਲ ਬਾਅਦ ਦੱਸਿਆ ਸੀਗਾ ਵੀ ਅਸੀਂ ਇੱਥੇ ਮਤਲਬ ਮੁੱਲਾਂਪੁਰ 'ਚ ਰਹਿ ਰਹੇ ਹਾਂ। ਤਾਂ ਫਿਰ ਮੇਰੇ ਮੰਮੀ ਮੇਰੇ ਕੋਲ ਆਏ ਜਦੋਂ, ਤਾਂ ਉਹਨਾਂ ਨੇ ਪਹਿਲਾਂ 2 ਮਹੀਨੇ ਮੇਰੇ ਕੋਲ ਰਹਿ ਕੇ ਦੇਖਿਆ। ਤੇ ਜਦੋਂ ਉਹਨਾਂ ਨੂੰ ਲੱਗਿਆ ਕਿ ਹਾਂ ਵੀ ਸੱਚੀ ਸੈੱਟ ਕਰ ਲਿਆ, ਫਿਰ ਮੈਨੂੰ ਖੁਸ਼ੀ ਹੋਈ ਕਿ ਮੈਂ ਆਪਣੇ ਪੇਰੈਂਟਸ ਨੂੰ ਇੰਨੇ ਸਾਲਾਂ ਬਾਅਦ ਮਿਲੀ ਸੀ। ਮੈਨੂੰ ਵੀ ਖੁਸ਼ੀ ਹੋਈ ਕਿ ਮੇਰੀ ਮੰਮੀ ਮੇਰੇ ਕੋਲ ਆ ਕੇ ਰਹਿ ਰਹੇ ਨੇ। ਤਾਂ ਫਿਰ ਮੈਂ ਮਤਲਬ ਉਹਨਾਂ ਨੇ ਮੇਰੇ ਕੋਲ 2 ਮਹੀਨੇ ਰਹਿ ਕੇ ਦੇਖਿਆ, ਜਦੋਂ ਦੇਖਿਆ ਕੰਮ ਸੈੱਟ ਆ, ਫਿਰ ਉਹ ਇੱਥੇ ਹੋਏ ਆਏ ਜੀ, ਮੇਰੇ ਕੋਲ ਆ ਕੇ ਰਹਿਣ ਲੱਗੇ।
ਤੁਹਾਡੇ ਮਦਰ ਵੀ ਇਸੇ ਬੈਕਗ੍ਰਾਉਂਡ ਤੋਂ ਸੀਗੇ ਵੀ ਇਹੀ ਵਰਕਿੰਗ ਦੇ ਵਿੱਚ?
ਹਾਂਜੀ, ਮੇਰੇ ਮੰਮੀ ਕੰਮ ਕਰਦੇ ਸੀ, ਮੈਨੂੰ ਤਾਂ ਹੀ ਇੰਟਰਸਟ ਸੀ। ਚਲੋ ਮੇਰਾ ਇੱਕ ਬ੍ਰਦਰ ਤੇ ਇੱਕ ਸਿਸਟਰ ਆ, ਉਹਨਾਂ ਨੂੰ ਇਸ ਚੀਜ਼ ਦੀ ਚਲੋ ਨਹੀਂ ਸੀਗਾ ਇਸ ਕੰਮ ਦਾ ਸ਼ੌਂਕ। ਹੁਣ ਕਿਸੇ ਨੂੰ ਹੁੰਦਾ, ਹੁਣ ਮੇਰੇ ਬ੍ਰਦਰ ਨੂੰ ਕੱਪੜੇ ਦਾ ਸੀ ਸ਼ੌਂਕ ਜੀ, ਮੇਰੀ ਸਿਸਟਰ ਨੇ ਮਤਲਬ ਉਹਨੂੰ ਪੜ੍ਹਨ 'ਚ ਸੀਗਾ ਜੀ, ਉਹ ਪੜ੍ਹਨ ਲਿਖਣ 'ਚ ਸੀਗੀ। ਹਰ ਇੱਕ ਨੂੰ ਆਪਣਾ ਆਪਣਾ ਸ਼ੌਂਕ ਹੁੰਦਾ ਜੀ। ਮੈਨੂੰ ਬਿਜ਼ਨਸ ਦਾ ਸੀਗਾ ਜੀ ਵੀ ਮੈਂ ਆਪਣਾ ਕੁਛ ਕਰਨਾ। ਤਾਂ ਮਤਲਬ ਮਦਰ ਮੇਰੇ ਇਹ ਕੰਮ ਕਰਦੇ ਸੀ ਜੀ, ਤਾਂ ਮੈਨੂੰ ਘਰੇ ਉਹ ਵੀ ਉਸ ਟਾਈਮ 'ਤੇ ਵੀ ਪੈਸੇ ਦਿੱਤੇ ਜਾਂਦੇ ਸੀ ਵੀ ਤੂੰ ਸਾਡੇ ਨਾਲ ਕੰਮ ਕਰਾ, ਅਸੀਂ ਤੈਨੂੰ ਇੰਨੇ ਪੈਸੇ ਦੇਵਾਂਗੇ। ਉਹੀ ਲਾਲਚ ਮੇਰਾ ਵੱਧਦਾ ਗਿਆ ਜੀ, ਤਾਂ ਮੈਨੂੰ ਉਹੀ ਲਾਲਚ ਅੱਗੋਂ ਬਿਜ਼ਨਸ ਵੱਲ ਲੈ ਗਿਆ ਜੀ।
ਬਿਜ਼ਨਸ ਵੱਲ ਲੈ ਗਏ ਉਹੀ ਚੀਜ਼। ਅੱਜ ਟਰਨਓਵਰ ਦੀ ਗੱਲ ਕਰਦੇ ਹਾਂ, ਚਲੋ ਆਪਾਂ ਟਰਨਓਵਰ ਉਸ ਤਰੀਕੇ ਨਾਲ ਨਹੀਂ ਆਪਾਂ ਪੇਸ਼ ਕਰ ਸਕਦੇ ਹੈਗੇ ਅੰਕੜੇ, ਪਰ ਲੱਗਦਾ ਕਿ ਜੇ ਕਿਤੇ ਬਾਈ ਚਾਂਸ ਸਰਕਾਰੀ ਨੌਕਰੀ ਲਈ ਹੁੰਦੀ ਜਾਂ ਫਿਰ ਕੋਈ ਹੋਰ ਨੌਕਰੀ ਹੁੰਦੀ ਤਾਂ ਜਿੰਨਾ ਟਰਨਓਵਰ ਹੁਣ ਹੋ ਰਿਹਾ ਵੀ ਇਸ ਤੋਂ ਵੱਧ ਕਮਾ ਸਕਦੇ ਸੀ?
ਦੇਖੋ ਜੀ, ਮੈਂ ਪੁਲਿਸ ਦੇ ਫਾਰਮ ਭਰੇ ਸੀਗੇ, ਮੈਂ ਟਰਾਈ ਵੀ ਕੀਤਾ ਸੀਗਾ, ਤਾਂ ਮੈਨੂੰ ਸਪੋਰਟ ਵੀ ਸੀ ਵੀ ਚੱਲ ਤੂੰ ਕਰ, ਪਰ ਮੈਨੂੰ ਲੱਗਦਾ ਮੈਨੂੰ ਕਈਆਂ ਨੇ ਕਿਹਾ ਵੀ ਤੂੰ ਕਰ ਲੈਣਾ। ਮੈਨੂੰ ਤਾਂ ਉੱਥੇ ਜਾ ਕੇ ਜਦੋਂ ਮੈਂ ਟੈਸਟ ਦਿੱਤਾ, ਮੈਨੂੰ ਉੱਥੇ ਵੀ